ਮਾਚੀਵਾੜਾ ਸਾਹਿਬ ਵਿਖੇ ਚੱਲ ਰਹੇ ਜਗਰਾਤੇ ਦੌਰਾਨ ਕਰੰਟ ਲੱਗਣ ਨਾਲ ਇੱਕ ਨੌਜਵਾਨ ਦੀ ਹੋਈ ਮੌਤ ਮਾਚੀਵਾੜਾ ਸਾਹਿਬ ਵਿਖੇ ਕ੍ਰਿਸ਼ਨਾ ਸੇਵਾ ਦਲ ਵੱਲੋਂ ਕਰਵਾਏ ਜਾ ਰਹੇ ਸਰਾਲਨਾ ਜਾਗਰਨ ਦੌਰਾਨ ਸਾਊਂਡ ਲਗਾਉਣ ਆਏ ਇੱਕ ਵਿਅਕਤੀ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਕੁਲਦੀਪ ਸਿੰਘ ਉਮਰ ਕਰੀਬ 35 ਸਾਲ ਨਿਵਾਸੀ ਅਮਰਲਾ ਖੋਮਾਣੋ ਵੱਜੋਂ ਹੋਈ ਜਿਸ ਨੂੰ ਕਰੰਟ ਲੱਗਣ ਤੋਂ ਬਾਅਦ ਤੁਰੰਤ ਸਮਰਾਲਾ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜੀ ਨਾ ਵੀਰੇ ਤੁਹਾਡਾ ਮੇਰਾ ਨਾਮ ਅਜੀ ਜੈਨ ਅਚਰ ਹਸਪਤਲ ਬਿਲੋਂਗ ਕਰਦੇ ਕ੍ਰਿਸ਼ਨਾ ਸੇ ਇਹ ਘਟਨਾ ਬਾਕੀ ਦਾ ਦੱਸਦਾ ਕੱਲ ਸਾਡਾ ਸਾਲਾਨਾ ਜਗਰਾਤ ਸੀ 22ਵਾਂ ਉਸ ਵਿੱਚ ਆਪਣੇ ਪਾਈਓ ਸਾਊਂਡ ਦਾ ਕੰਮ ਕਰ ਰਹੇ ਸੀਗੇ ਆਪਰੇਟ ਕਰ ਰਹੇ ਸੀ ਅਚਾਨਕ ਕਰੰਟ ਆਨ ਕਰਕੇ ਉਹਨਾਂ ਨੂੰ ਕਰੰਟ ਲੱਗੇ ਜਿਸ ਕਰ ਉਹਦੀ ਡੈਥ ਹੋ ਗਈ ਤੇ ਸਾਨੂੰ ਇਸ ਦਾ ਬਹੁਤ ਦੁੱਖ ਲੱਗਿਆ ਤੇ ਬੱਲ ਬੱਲੋਂ ਜੋ ਜਿੰਨੇ ਵੀ ਬਾਤੋਂ ਮਦਦ ਕਰਾਂਗੇ ਜੀ ਬਹੁਤ ਜੀ ਨਾਮ ਤੁਹਾਡਾ ਰੇਯੋਗਰਾਜ ਸਿੰਘ ਮੇਰੇ ਨਾਮ ਖਮਾਣੋ ਦੇ ਰਹਿਣ ਵਾਲੇ ਜੀ ਕੀ ਹਾਦਸਾ ਵਾਪਰਿਆ ਜੀ ਇਹਦਾ ਤੁਹਾਡਾ ਪਰੌਣਾ ਸੀਗਾ ਜੀ ਉਹਦਾ ਮਤਲਬ ਕਰੰਟ ਨਾਲ ਉਹ ਹੋ ਗਿਆ ਡੈਥ ਹੋ ਗਈ ਉਹਨਾਂ ਦੀ ਕਿੰਨੀ ਉਮਰ ਦੀ ਉਮਰ 38 38 ਦੇ ਵਿੱਚ ਵਿੱਚ ਆਉਣੀ ਜੀ ਕਿੰਨੇ ਬੱਚੇ ਉਹਨਾਂ ਦੇ ਦੋ ਬੱਚੇ ਆ ਜੀ ਛੋਟੇ ਛੋਟੇ ਇੱਕ 5 6 ਸਾਲ ਦਾ ਮੁੰਡਾ 14 ਸਾਲ ਦੀ ਕੁੜੀ ਹੈ ਕਿੱਥੇ ਹਾਦਸਾ ਵਾਪਰਿਆ ਇਹ ਮਾਛੇਵੜੇ ਹੋਏ ਜੀ ਦਸ਼ੇਰਾ ਕਰਨ ਵਾਲੇ ਨੇ ਉਹ ਅਮਰਾਲੇ ਪਿੰਡ ਦੇ ਜੀ ਨਾਮ ਕੀ ਨਾਡਾ ਮਹਰਜਿੰਦਰ ਸਿੰਘ ਰਾਜਾ ਨੰਬਰ ਦਰਖਵਾਉ ਨੋ ਕੁਲਦੀਪ ਸਿੰਘ ਅਮਰਾਲੇ ਤੋਂ ਕੱਲ੍ਹ ਉੱਥੇ ਕੰਮ ਕਰਨ ਵਾਸਤੇ ਆਇਆ ਸੀ ਲੇਬਰ ਦਾ ਕੰਮ ਕਰਦੇ ਸੀ ਉਹ ਕੋਈ ਜਾਗਰਣ ਸੀ ਉੱਥੇ ਉਹਨਾਂ ਦੇ ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਜੀ ਤੇ ਉਹਦੀ ਡੈਥ ਹੋ ਗਈ ਮੌਤ ਹੋ ਵੀ ਆਉਂਦੀ ਤੇ ਉਹ ਤੋਂ ਵੀ ਸੰਸਥਾ ਉਹਨੇ ਮਦਦ ਕੀਤੀ ਆ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਬੱਚੇ ਆ ਛੋਟੇ ਛੋਟੇ ਬੱਚੇ ਆ ਜੀ ਵੀ ਉਹਨਾਂ ਨੂੰ ਕੋਈ ਮੁਆਵਜ਼ਾ ਵੱਧ ਤੋਂ ਵੱਧ ਦੇ ਕੇ ਤਾਂ ਕਿ ਪਰਿਵਾਰ ਦਾ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਕੇ ਜਿਹੜਾ ਚੱਲ ਚੱਲੇ ਕੰਮ ਆ ਇਹਨਾਂ ਨਾਲ ਤੁਹਾਡਾ ਕੋਈ ਗੱਲਾ ਸ਼ੁਰੂ ਸਰ ਗੱਲਾ ਚਬਕਾ ਕੀ ਹੋਣਾ ਸਾਡੀ ਮਾਂ ਪਿਆਰੀ ਸਾਥਾ ਮਦਦ ਕਰੂਗੀ ਹਾਂਜੀ ਥੈਂਕ ਯੂ ਮੇਰਾ ਨਾਮ ਕਰਮਜੀਤ ਸਿੰਘ ਜੀ ਪਿੰਡ ਹੀੜੀਆਂ ਜੀ ਇੱਥੇ ਜਗਰਾਤੇ ਦੇ ਵਿੱਚ ਇੱਕ ਕਰੰਟ ਲਾ ਕੇ ਲੜਕੇ ਦੀ ਡੈਥ ਹੋਈ ਲੜਕੇ ਦਾ ਨਾਮ ਕੁਲਦੀਪ ਸਿੰਘ ਸੀ ਤੇ ਬੜਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ ਲੇਬਰ ਦਾ ਕੰਮ ਕਰਦਾ ਸੀ ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਉਹਦੇ ਦੋ ਬੱਚੇ ਸੀ ਛੋਟੇ ਛੋਟੇ ਤੇ ਪਿੱਛੇ ਵਾਈਫ ਆ ਇਕੱਲੀ ਤੇ ਇਹੀ ਬੇਨਤੀ ਸੰਸਤਾ ਜਿਹੜੀ ਰਾਤ ਘਟਨਾ ਵਾਪਰੀ ਇਹ ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਸਮਰਾਲੇ ਤੋਂ ਵੀ ਇੱਕ ਕੁਲਦੀਪ ਸਿੰਘ son of ਭਲਵੀਰ ਸਿੰਘ ਪਿੰਡ ਅਮਰਾਲਾ ਤਹਿਸੀਲ ਤੇ ਥਾਣਾ ਖਮਾਣੋ ਜ਼ਿਲ੍ਹਾ ਫਤਿਹਗੜ ਸਾਹਿਬ ਇੱਥੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਬੀਤੀ ਰਾਤ ਜਾਗਰਣ ਸੀਗਾ ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਕਰੀਬ 20 ਸਾਲ ਤੋਂ ਇਹ ਉੱਤੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ ਟਰੰਟ ਲੱਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਹੈਗੀ ਆ ਜਿਹਦੀ ਅਸੀਂ ਆ ਆ ਗਏ ਹੈਗੇ ਸਾਡੇ ਕੋਲ ਮਦਈ ਆ ਗਏ ਹੈਗੇ ਉਹਦੀ ਮੈਸੇਜ ਆਈ ਆ ਭਰਾ ਨੇ ਪਰਿਵਾਰ ਸਾਰਾ ਆਇਆ ਬੈਠਾ ਸਾਡੇ ਕੋਲ ਤੇ ਉਹਦੀ ਅਸੀਂ 196 ਬੀ ਐਨ ਐਸ ਐਸ ਕਾਰਵਾਈ ਕਰਨ ਲੱਗੇ ਆ ਤੇ ਲਾਸ਼ ਦਾ ਪੋਸਟ ਮਾਰਮ ਕਰਾ ਕੇ ਅੱਜ ਜੀ ਅਸੀਂ ਲਾਸ਼ ਜਿਹੜੀ ਆ ਪਰਿਵਾਰ ਦੇ ਹਵਾਲੇ ਕਰਤਾਗੇ ਸੰਸਕਰਨ ਇਨੇ ਮਸੇ ਮੁੰਡੇ ਇਹ ਮੁੰਡੇ ਦੀ ਉਮਰ ਕਰੀਬ 35 ਸਾਲ ਸੀ ਤੇ ਦੋ ਬੱਚੇ ਨੇ ਇੱਕ ਲੜਕਾ ਇੱਕ ਲੜਕੀ ਲੜਕੀ 14 ਸਾਲ ਦੀ ਹੈ ਜੀ ਤੇ ਬੇਟਾ ਹੈਗਾ 7 ਸਾਲ ਦਾ ਤੇ ਪਰਿਵਾਰ ਬਾਕੀ ਕਾਰਵਾਈ ਕਰਦੇ